ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਆ ਅੱਜ ਬਾਈ ਜੀ ਹੁਣਾਂ ਦੇ ਫਾਰਮ ਦੇ ਵਿੱਚ ਆਏ ਸੀ ਤੇ ਬਾਈ ਹੁਣਾਂ ਕੋਲ ਨਾ ਇੱਕ ਸਾਹਣ ਪਾਲਿਆ ਹੋਇਆ ਹੈਗਾ, ਕੱਟਾ ਹੈਗਾ, ਉਮਰ ਬਹੁਤ ਥੋੜੀ ਹੈਗੀ। ਤੁਸੀਂ ਦੇਖ ਸਕਦੇ ਹੋ ਇਹਦਾ ਜਿਹੜਾ ਬਾਡੀ ਸਟਰਕਚਰ ਆ ਨਾ, ਉਹਨੂੰ ਦੇਖ ਕੇ ਤੁਹਾਨੂੰ ਹੈਰਾਨੀ ਹੋਊਗੀ ਕਿ ਇੰਨੇ ਕੁ ਮਹੀਨਿਆਂ ਦਾ ਜਾਨਵਰ ਇੰਨੀ ਜ਼ਿਆਦਾ ਤਗੜੀ ਦੇਹ ਕਿਵੇਂ ਲਈ ਬੈਠਾ। ਉਹਦੇ ਪਿੱਛੇ ਕੀ ਆ ਕਿ ਮਿਹਨਤ ਆ, ਬਾਈ ਹੁਣਾਂ ਦੀ ਮਿਹਨਤ ਬਹੁਤ ਜ਼ਿਆਦਾ ਹੈਗੀ। ਇਸ ਕਰਕੇ ਕਰਦੇ ਆ ਪੂਰੀ ਗੱਲਬਾਤ ਆਪਾਂ। ਸਭ ਤੋਂ ਪਹਿਲਾਂ ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਭਰਾ?
ਠੀਕ ਹੈ ਜੀ, ਵਧੀਆ ਜੀ ਬਹੁਤ।
ਅੱਛਾ ਬਾਈ, ਇੱਕ ਤਾਂ ਆਪਣਾ ਨਾਮ ਦੱਸ ਦਿਓ, ਪਿੰਡ ਦੱਸ ਦਿਓ ਜੀ।
ਮੇਰਾ ਨਾਂ ਜੀ ਗਗਨਦੀਪ ਸਿੰਘ, ਪਿੰਡ ਮੇਰਾ ਕਾਲਸਾ ਜੀ।
ਓਕੇ ਓਕੇ, ਕਾਲਸਾ ਨੇੜੇ ਰਾਏਕੋਟ, ਠੀਕ ਆ, ਡਿਸਟ੍ਰਿਕਟ ਪੈਂਦਾ ਗਾ ਇਹ ਲੁਧਿਆਣਾ ਹਨਾ।
ਹਾਂਜੀ, ਰਾਏਕੋਟ ਜੀ, ਲੁਧਿਆਣੇ 'ਚ ਜੀ। ਹਾਂਜੀ,
ਤੇ ਅੱਛਾ ਬਈ, ਇਹ ਜਾਨਵਰ ਬਾਰੇ ਦੱਸੋ ਵੀ ਇਹਦੀ ਕਿੰਨੀ ਏਜ ਆ, ਕਿਹੜੇ ਸੀਮਨ ਦਾ, ਕਿੰਨਾ ਨੰਬਰ ਹੈਗਾ, ਇਹਦੀ ਮਾਂ ਥੱਲੇ ਕੀ ਰਿਕਾਰਡ ਆ?
ਇਹਦਾ ਜੀ ਜਿਹੜਾ ਸੀਮਨ ਆ ਉਹ ਦਸ ਪੰਜ ਸੌ ਤੀਹ H L D B ਦਾ, ਤੇ ਇਹਦੀ ਮਾਂ ਜੀ ਗੋਲੂ ਦੀ ਆ, ਤੇ ਉਹਦਾ ਦੁੱਧ ਜੀ ਮੰਨ ਲਿਆ ਦੂਜੇ ਸੂਏ ਦਾ ਹੈਗਾ ਜੀ, ਸਤਾਰਾਂ ਕਿਲੋ ਦੁੱਧ ਸੀ ਉਹਦੇ ਥੱਲੇ।
ਹਾਂ, ਓਕੇ, ਹੂੰ, ਓਕੇ। ਇਹਦੀ ਮਾਂ ਦੇ ਥੱਲੇ ਸਤਾਰਾਂ ਕਿਲੋ ਦੁੱਧ ਤੁਸੀਂ ਆਪ ਚੋਇਆ ਗਾ, ਇਸ ਟਾਈਮ ਵੀ ਚੋਇਆ, ਜਿਹਦੀ ਆ ਫੋਟੋ ਸਾਈਡ ਤੇ ਲੱਗੀ ਹੋਈ ਹੈਗੀ।
ਚੋਇਆ ਜੀ, ਆਪਣੇ ਕੋਲ ਹੀ ਹੈ ਜੀ ਇਸ ਟਾਈਮ ਉਹ। ਹਾਂਜੀ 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 ਮਦਰ ਆ ਜੀ।
ਇਹ ਮੰਨ ਲਓ ਵੀ ਇਹਦੀ ਮਾਤਾ ਮਦਰ ਆ ਗਈ ਹੈ ਨਾ।
ਹਾਂਜੀ,
ਤੇ ਫੈਟ ਵਗੈਰਾ ਕਿਵੇਂ ਆ ਬਾਈ ਉਹਦੀ?
ਫੈਟ ਉਹਦੀ ਅੱਠ ਜ਼ੀਰੋ ਪਲੱਸ ਆ ਜੀ।
ਅੱਠ ਤੋਂ ਪਲੱਸ ਹੀ ਆਉਂਦੀ ਹੈਗੀ।
ਹਾਂਜੀ ਹਾਂਜੀ,
ਅੱਛਾ ਬਾਈ, ਕਿਵੇਂ ਆ ਹੁਣ ਤੁਹਾਡਾ ਕੀ ਮੰਨ ਲਾ ਵੀ ਮਾਹੌਲ ਆ ਗਿਆ, ਇਹਨੂੰ ਘਰੇ ਸਾਂਭਣਾ ਜਾਂ ਮੰਨ ਲਈ ਤੁਸੀਂ ਇਹ ਸੇਲ ਕਰਨਾ?
ਸੇਲ ਕਰਨਾ ਜੀ ਆਪਾਂ ਇਹ।
ਓਕੇ,
ਹਾਂਜੀ, ਇਹ ਕਿਉਂਕਿ ਆਪਣੀ ਜਗ੍ਹਾ ਹੈ ਨਹੀਂ ਜੀ ਰੱਖਣ ਵਾਲੀ।
ਹਾਂ ਸੱਜਣੋ, ਗੱਲ ਇਹ ਆ, ਬਾਈ ਨੇ ਨਾ ਪੂਰੇ ਸ਼ੌਂਕ ਦੇ ਨਾਲ ਆਪਦਾ ਡੇਅਰੀ ਫਾਰਮ ਸ਼ੁਰੂ ਕੀਤਾ ਹੋਇਆ ਹੈਗਾ।
ਹਾਂ, ਘਰ ਛੋਟਾ ਜੀ।
ਉਹਦੇ ਲਈ ਕੀ ਆ ਕਿ ਬਾਈ ਨਾ ਮੱਝਾਂ ਤੇ ਗਾਈਆਂ ਦੋਨੇ ਰੱਖਦਾ ਰੱਖਦਾ ਦੁਧਾਰੂ ਪਸ਼ੂ ਆ, ਪਰ ਬਾਈ ਟੀਕੇ ਆ ਜਿਹੜੇ ਉਹ ਵਧੀਆ ਭਰਾਉਂਦਾ ਹੈਗਾ। ਇਸ ਕਰਕੇ ਬਾਈ ਹੁਣਾਂ ਨੇ ਆ ਦੇਖੋ ਤੁਸੀਂ ਜਾਨਵਰ ਬਾਈ ਹੁਣਾਂ ਨੇ ਤਿਆਰ ਵਧੀਆ ਕਰਵਾਇਆ। ਤੇ ਇਹਨੂੰ ਬਾਈ ਕਿਹੜੀ ਫੀਡ ਵਗੈਰਾ ਪਾਈ ਹੈ ਯਾਰ? ਉਮਰ ਕਿੰਨੀ ਹੈ ਇਹਦੀ? ਪਹਿਲਾਂ ਉਮਰ ਦੀ ਗੱਲ ਕਰਦੇ ਹਾਂ ਆਪਾਂ।
ਉਮਰ ਤਾਂ ਇਹਦੀ ਪੱਚੀ ਮਹੀਨੇ ਹੈ ਜੀ।
ਸਿਰਫ ਦੋ ਸਾਲ ਇੱਕ ਮਹੀਨੇ।
ਹਾਂਜੀ, ਖੀਰਾ ਹੈਗਾ ਦੰਦੋਂ ਵੀ ਜੀ ਇਹ।
ਅੱਛਾ, ਲੈ ਵੀ ਸੱਜਣੋ, ਗੱਲ ਇਹ ਆ ਵੀ ਹਜੇ ਖੀਰਾ ਹੈਗਾ, ਪੱਚੀ ਮਹੀਨਿਆਂ ਦੀ ਬਾਈ ਹੁਣੀ ਕਹਿੰਦੇ ਉਮਰ ਆ ਇਹਦੀ।
ਹਾਂਜੀ
ਤੇ ਨੰਬਰ ਇੱਕ ਵਾਰੀ ਦੱਸ ਦਿਓ, ਕਈ ਵਾਰੀ ਕਿਸੇ ਵੀਰ ਭਾਈ ਨੇ ਖਰੀਦਣਾ ਹੁੰਦਾ, ਉਹ ਬੰਦਾ ਤੁਹਾਡੇ ਨਾਲ ਸੰਪਰਕ ਕਰ ਲੂਗਾ।
ਹਾਂਜੀ, ਠੀਕ ਹੈ। ਅਠਾਨਵੇਂ ਇੱਕ ਛਪੰਜਾ ਤਿਹੱਤਰ ਚਾਰ ਸੌ ਇੱਕ, ਅਠਾਨਵੇਂ ਇੱਕ ਛਪੰਜਾ ਤਿਹੱਤਰ ਚਾਰ ਸੌ ਇੱਕ।
ਓਕੇ, ਇੱਕ ਵਾਰੀ ਦੁਬਾਰੇ ਬੋਲ ਦਿਓ ਜੀ। ਲੈ ਵੀ ਸੱਜਣੋ, ਗੱਲ ਇਹ ਆ, ਆਪਾਂ ਤੁਹਾਨੂੰ ਨਾ ਚੰਗੀ ਤਰ੍ਹਾਂ ਜਾਨਵਰ ਦੀ ਆ ਤੁਸੀਂ ਬਾਡੀ ਸਟਰਕਚਰ ਆ ਉਹ ਚੈੱਕ ਕਰ ਸਕਦੇ ਹੋਗੇ। ਤੇ ਜੇ ਕਿਸੇ ਵੀਰ ਨੇ, ਸ਼ੌਂਕੀ ਵੀਰ ਨੇ ਮੇਲਿਆਂ ਦੇ ਵਿੱਚ ਪਾਉਣਾ ਤਾਂ ਉਹ ਮੇਲਿਆਂ ਦੇ ਵਿੱਚ ਵੀ ਇਹਨੂੰ ਲਿਜਾ ਕੇ ਪਾ ਸਕਦਾ। ਖੀਰਾ ਜਾਨਵਰ ਆ, ਬਾਡੀ ਸਟਰਕਚਰ ਇਹਦਾ ਪੂਰਾ ਵਧੀਆ ਹੈਗਾ ਜਾਨਵਰ ਦਾ, ਤੇ ਪੱਚੀ ਮਹੀਨਿਆਂ ਦੀ ਉਮਰ ਆ। ਉਮਰ ਦੇ ਹਿਸਾਬ ਨਾਲ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਜਾਨਵਰ ਬਾਈ ਹੁਣਾਂ ਨੇ ਪੂਰੀ ਮਿਹਨਤ ਦੇ ਨਾਲ ਤਿਆਰ ਕੀਤਾ ਹੋਇਆ। ਤੇ ਬਾਈ ਬਾਈ ਚਾਂਸ ਜੇ ਕਿਸੇ ਵੀਰ ਭਾਈ ਨੇ ਖਰੀਦਣਾ, ਤੁਸੀਂ ਰੇਟ ਆ ਹੁਣ ਦੱਸ ਸਕਦੇ ਹੋ ਜਾਂ ਫੋਨ ਤੇ ਹੀ ਦੱਸੋਗੇ?
ਫੋਨ ਤੇ ਦੱਸਾਂਗੇ।
ਓਕੇ, ਜਦੋਂ ਬੰਦਾ ਵੀ ਫੋਨ ਤੇ ਗੱਲਬਾਤ ਕਰੂਗਾ ਤੇ ਉਦੋਂ ਉਹਦੇ ਨਾਲ ਗੱਲਬਾਤ ਖੁੱਲ ਜੂਗੀ ਹਨਾ।
ਹਾਂਜੀ, ਹਾਂ, ਗੱਲਬਾਤ ਹੋ ਜੂਗੀ। ਹਾਂਜੀ ਹਾਂਜੀ
ਤੇ ਲੈ ਵੀ ਸੱਜਣੋ, ਗੱਲ ਇਹ ਆ, ਬਾਈ ਕਹਿੰਦਾ ਵੀ ਫੋਨ ਦੇ ਉੱਤੇ ਆਪਾਂ ਰੇਟ ਕਰ ਲਾਂਗੇ, ਜਦੋਂ ਮਰਜ਼ੀ ਆ ਕੇ। ਪਿੰਡ ਕਾਲਸਾ ਨੇੜੇ ਆ ਰਾਏਕੋਟ, ਨਹਿਰ ਦੇ ਨਹਿਰ ਵਾਲਾ ਕਾਲਸਾ ਪੈਂਦਾ ਇਹ ਹਨਾ, ਲੁਧਿਆਣਾ ਜ਼ਿਲ੍ਹਾ ਪੈ ਜਾਂਦਾ ਗਾ।
ਹਾਂ, ਨਹਿਰ ਵਾਲਾ ਕਾਲਸਾ ਜੀ। ਰਾਏਕੋਟ ਤੋਂ ਨੌਂ ਕਿਲੋਮੀਟਰ ਹੈ ਜੀ।
ਰਾਏਕੋਟ ਤੋਂ ਨੌਂ ਕਿਲੋਮੀਟਰ ਆ, ਮਹਿਲ ਕਲਾਂ ਤੋਂ ਵੀ ਨੌਂ ਕਿਲੋਮੀਟਰ ਆ।
ਮਹਿਲ ਕਲਾਂ ਤੋਂ ਵੀ ਨੌਂ ਕਿਲੋਮੀਟਰ ਜੀ। ਹਾਂਜੀ।
ਠੀਕ ਹੈ। ਲੈ ਵੀ ਸੱਜਣੋ, ਪੂਰੇ ਸੈਂਟਰ ਦੇ ਵਿੱਚ, ਦੋਨਾਂ ਸ਼ਹਿਰਾਂ ਦੇ ਸੈਂਟਰ ਦੇ ਵਿੱਚ ਪਿੰਡ ਹੈਗਾ। ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ ਹੈਗਾ। ਪੂਰਾ ਵਧੀਆ ਜਾਨਵਰ ਆ, ਬਾਈ ਹੁਣਾਂ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।